ਸਿਹਤਮੰਦ ਰਹਿਣਾ ਚਾਹੁੰਦੇ ਹੋ, ਜ਼ਰੂਰ ਧਿਆਨ ਦੇਵੋ ਇਹਨਾਂ ਗੱਲਾਂ ਵੱਲ, ਨਹੀਂ ਤਾਂ ਪਛਤਾਓਗੇ। ਨੰਬਰ 1, ਹੁਣ ਤੱਕ ਤੁਸੀਂ ਬਹੁਤ ਹਰੀਆਂ ਸਬਜ਼ੀਆਂ ਖਾਧੀਆਂ ਹਨ, ਪਰ ਕੀ ਤੁਸੀਂ ਕਦੇ ਕੇਲ ਦੀ ਸਬਜ਼ੀ ਖਾਧੀ ਹੈ? ਇਸ ਵਿੱਚ ਵਿਟਾਮਿਨ, ਖਣਿਜ, ਫਾਈਬਰ, ਐਂਟੀਆਕਸੀਡੈਂਟ ਅਤੇ ਹੋਰ ਪੌਸ਼ਟਿਕ ਤੱਤ ਹੁੰਦੇ ਹਨ ਜੋ ਸਰੀਰ ਨੂੰ ਬਹੁਤ ਲਾਭ ਪ੍ਰਦਾਨ ਕਰ ਸਕਦੇ ਹਨ। ਨੰਬਰ 2, ਜਦੋਂ ਵੀ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਕੋਈ ਵੀ ਮਿੱਠੀ ਚੀਜ਼ ਖਾਂਦੇ ਹੋ, ਜਿਵੇਂ ਕਿ ਖੋਆ, ਪਿੰਨੀਆਂ, ਗਾਜਰ ਪਾਕ, ਤਾਂ ਇਹਨਾਂ ਦਾ ਸੇਵਨ ਖਾਣੇ ਤੋਂ ਪਹਿਲਾਂ ਕਰਨਾ ਚਾਹੀਦਾ ਹੈ, ਤਾਂ ਇਹਨਾਂ ਦੇ ਪੌਸ਼ਟਿਕ ਤੱਤ ਸਾਡੇ ਸਰੀਰ ਨੂੰ ਸਹੀ ਮਿਲਦੇ ਹਨ। ਨੰਬਰ 3, ਸਰਦੀਆਂ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਣਾਉਂਦੇ ਹੋ ਤਾਂ ਉਹਨਾਂ ਨੂੰ ਆਪਣੇ ਘਰ ਵਿੱਚ ਦੇਸੀ ਗਾਂ ਦੇ ਘਿਓ ਤੋਂ ਹੀ ਬਣਾ ਕੇ ਖਾਓ। ਇਸ ਘਿਓ ਨਾਲ ਸਰੀਰ ਨੂੰ ਸਹੀ ਪੌਸ਼ਟਿਕ ਤੱਤ ਮਿਲਦੇ ਹਨ। ਨੰਬਰ 4, ਜੇਕਰ ਤੁਹਾਨੂੰ ਬੁਖਾਰ ਦੀ ਸਮੱਸਿਆ ਹੋਵੇ ਤਾਂ ਤੁਸੀਂ ਆਪਣੇ ਮੱਥੇ ਉੱਪਰ ਤੇ ਰੀੜ੍ਹ ਦੀ ਹੱਡੀ ਉੱਪਰ ਠੰਡੀਆਂ ਪੱਟੀਆਂ ਰੱਖੋ। ਕਦੇ ਵੀ ਦਵਾਈ ਨਾ ਲਵੋ, ਕਿਉਂਕਿ ਸਾਲ ਵਿੱਚ ਇੱਕ ਵਾਰ ਬੁਖਾਰ ਹੋਣਾ ਬਹੁਤ ਜ਼ਰੂਰੀ ਹੈ, ਪਰ ਫਿਰ ਵੀ ਜੇਕਰ ਠੀਕ ਨਾ ਹੋ ਰਿਹਾ ਹੋਵੇ ਤਾਂ ਤੁਰੰਤ ਆਪਣੇ ਡਾਕਟਰ ਨਾਲ ਸੰਪਰਕ। ਨੰਬਰ 5, ਸਰਦੀਆਂ ਦੇ ਮੌਸਮ ਵਿੱਚ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਸਰਦੀ ਤੋਂ ਬਚਾ ਕੇ ਰੱਖਣਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਤਿਲਾਂ ਦੇ ਤੇਲ ਆਪਣੇ ਬੱਚੇ ਦੀ ਛਾਤੀ, ਹੱਥਾਂ, ਪੈਰਾਂ, ਗਰਦਨ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰੋ। ਇਸ ਨਾਲ ਸਰਦੀ ਜ਼ੁਕਾਮ ਤੋਂ ਬਚੇ ਰਹਿਣਗੇ। ਨੰਬਰ 6, ਸਰਦੀਆਂ ਦੇ ਮੌਸਮ ਵਿੱਚ ਆਪਣੇ ਬੱਚੇ ਨੂੰ ਗਰਮ ਪਾਣੀ ਵਿੱਚ ਅਜਵਾਇਣ ਅਤੇ ਤੁਲਸੀ ਦਾ ਅਰਕ ਮਿਲਾ ਕੇ ਰੋਜ਼ਾਨਾ ਭਾਫ਼ ਜ਼ਰੂਰ ਦੇਵੋ। ਇਸ ਨਾਲ ਸਰਦੀ ਜ਼ੁਕਾਮ ਤੋਂ ਬਚੇ ਰਹਿਣਗੇ, ਛਾਤੀ ਹਮੇਸ਼ਾ ਸਹੀ ਰਹੇਗੀ। ਨੰਬਰ 7, ਸਰਦੀ ਦੇ ਮੌਸਮ ਵਿੱਚ ਆਪਣੇ ਬੱਚੇ ਦੇ ਸਿਰ, ਪੈਰਾਂ ਹਮੇਸ਼ਾ ਢੱਕ ਕੇ ਰੱਖੋ। ਇਸ ਤਰ੍ਹਾਂ ਵੀ ਉਹ ਸਰਦੀ ਤੋਂ ਬਚੇ ਰਹਿ ਸਕਦੇ ਨੇ ਤੇ ਨਾਲ ਹੀ ਧੁੱਪ ਵਿੱਚ ਵੀ ਕੁਝ ਸਮਾਂ ਜ਼ਰੂਰ ਰੱਖੋ। ਨੰਬਰ 8, ਸਰਦੀਆਂ ਦੇ ਮੌਸਮ ਵਿੱਚ ਅਦਰਕ ਤੇ ਤੁਲਸੀ ਦੇ ਪੱਤਿਆਂ ਦਾ ਸੇਵਨ ਜ਼ਰੂਰ ਕਰੋ। ਗਰਮ ਪਾਣੀ ਵਿੱਚ ਸਵੇਰ ਸ਼ਾਮ ਬੱਚਿਆਂ ਨੂੰ 5 ਬੂੰਦਾਂ ਪਾ ਕੇ ਦੇਵੋ, ਵੱਡਿਆਂ ਨੂੰ 5 ਤੋਂ 10 ਬੂੰਦਾਂ ਦੇਵੋ। ਇਸ ਨਾਲ ਵੀ ਤੁਸੀਂ ਸਰਦੀ ਜ਼ੁਕਾਮ ਤੋਂ ਬਿਨਾਂ ਦਵਾਈ ਲਏ ਠੀਕ ਹੋ ਸਕਦੇ ਹੋ। ਨੰਬਰ 9, ਅਮਰੂਦ ਵਿੱਚ ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟ ਭਰਪੂਰ ਮਾਤਰਾ ਵਿੱਚ ਮੌਜੂਦ ਹੁੰਦੇ ਹਨ, ਜੋ ਤੁਹਾਡੀ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਨ ਵਿੱਚ ਕਰਦੇ ਹਨ, ਜਿਸ ਨਾਲ ਤੁਹਾਡੇ ਸਰੀਰ ਦੀਆਂ ਬਿਮਾਰੀਆਂ ਤੇ ਇਨਫੈਕਸ਼ਨਾਂ ਨਾਲ ਲੜਨ ਦੀ ਸਮਰੱਥਾ ਵੱਧਦੀ ਹੈ। ਅਮਰੂਦ ਦੇ ਪੱਤੇ ਰੋਜ਼ਾਨਾ ਖਾਣ ਨਾਲ ਖਰਾਬ ਕੋਲੇਸਟ੍ਰੋਲ ਦੇ ਪੱਧਰ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 10, ਅੱਜ ਕੱਲ੍ਹ ਗਲਤ ਖਾਣ ਪੀਣ ਕਾਰਨ ਹਰ ਇੱਕ ਇਨਸਾਨ ਕਬਜ਼ ਦਾ ਮਰੀਜ਼ ਬਣਿਆ ਹੋਇਆ। ਇਸ ਤੋਂ ਬਚਣ ਲਈ ਤੁਸੀਂ ਬਿਨਾਂ ਦਵਾਈ ਤੋਂ ਕਬਜ਼ ਸਹੀ ਕਰ ਸਕਦੇ ਹੋ। ਇਸ ਲਈ ਰੋਜ਼ਾਨਾ ਇੱਕ ਅਮਰੂਦ ਦਾ ਸੇਵਨ ਕਰੋ, ਇਹ ਬਹੁਤ ਹੀ ਕਾਰਗਰ ਹੈ। ਨੰਬਰ 11, ਅਮਰੂਦ ਦੇ ਪੱਤਿਆਂ ਵਿੱਚ ਕੈਂਸਰ ਨੂੰ ਰੋਕਣ ਦੇ ਤੱਤ ਪਾਏ ਜਾਂਦੇ ਨੇ ਤੇ ਨਾਲ ਹੀ ਖਰਾਬ ਕੋਲੇਸਟ੍ਰੋਲ ਦੇ ਪੱਧਰ ਨੂੰ ਸਹੀ ਕਰਨ ਦਾ ਕੰਮ ਕਰਦੇ ਹਨ। ਇਸ ਲਈ ਸਾਨੂੰ ਅਮਰੂਦ ਦੇ ਨਾਲ ਨਾਲ ਉਹਨਾਂ ਦੇ ਪੱਤਿਆਂ ਦਾ ਵੀ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 12, ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਤੋਂ ਪਰੇਸ਼ਾਨ ਹੋ, ਤਾਂ ਜਿਨ੍ਹਾਂ ਦੀ ਧੜਕਣ ਤੇਜ਼ ਹੁੰਦੀ ਆ, ਜਿਨ੍ਹਾਂ ਵਿੱਚ ਵਿਟਾਮਿਨ ਡੀ ਦੀ ਕਮੀ ਜਾਂ ਕੈਲਸ਼ੀਅਮ ਦੀ ਕਮੀ ਹੈ, ਉਹਨਾਂ ਨੂੰ ਆਪਣੀ ਰੋਜ਼ਾਨਾ ਦੀ ਡਾਈਟ ਵਿੱਚ 200 ਗ੍ਰਾਮ ਅਮਰੂਦ ਜ਼ਰੂਰ ਐਡ ਕਰਨਾ ਚਾਹੀਦਾ ਹੈ। ਨੰਬਰ 13, ਜੇਕਰ ਤੁਸੀਂ ਕੈਂਸਰ ਦੇ ਮਰੀਜ਼ ਹੋ ਤਾਂ ਆਪਣੀ ਡਾਈਟ ਵਿੱਚ ਵਿਟਾਮਿਨ ਸੀ ਦੀ ਮਾਤਰਾ ਵਧਾ ਦਿਓ, ਜੋ ਅਮਰੂਦ ਵਿੱਚ ਕਾਫੀ ਹੁੰਦਾ ਹੈ। ਇਸ ਦਾ ਸੇਵਨ ਕਰਨ ਨਾਲ ਕੈਂਸਰ ਪੈਦਾ ਕਰਨ ਵਾਲੇ ਸੈੱਲਾਂ ਨੂੰ ਰੋਕਿਆ ਜਾ ਸਕਦਾ ਹੈ। ਨੰਬਰ 14, ਨਿੰਬੂ, ਸੰਗਤਰੇ ਅਤੇ ਅੰਗੂਰ ਵਰਗੇ ਖੱਟੇ ਫਲਾਂ ਵਿੱਚ ਵਿਟਾਮਿਨ ਸੀ ਅਤੇ ਫਲੇਵੋਨੋਇਡ ਹੁੰਦੇ ਹਨ, ਜੋ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਣ ਅਤੇ ਬੁਖਾਰ ਨਾਲ ਲੜਨ ਵਿੱਚ ਮਦਦ ਕਰਦੇ ਹਨ। ਨਾਲ ਹੀ ਬੇਰੀਆਂ, ਕੀਵੀ ਅਤੇ ਸੇਬ ਵਰਗੇ ਫਲ ਵੀ ਮਦਦ ਕਰਦੇ ਹਨ। ਨੰਬਰ 15, ਬੁਖਾਰ ਹੋਣ ਤੇ ਤੁਸੀਂ ਆਪਣੇ ਪੈਰਾਂ ਨੂੰ ਗਰਮ ਪਾਣੀ ਵਿੱਚ 15 ਮਿੰਟ ਰੱਖੋ, 15 ਮਿੰਟ ਹੱਥਾਂ ਤੇ। ਆਪਣੇ ਸਰੀਰ ਨੂੰ ਕੰਬਲ ਨਾਲ ਢੱਕ ਲਿਓ। ਇਸ ਤਰ੍ਹਾਂ ਕਰਨ ਨਾਲ ਵੀ ਬੁਖਾਰ ਤੋਂ ਬਿਨਾਂ ਦਵਾਈ ਲਏ ਹੀ ਆਰਾਮ ਮਿਲਦਾ ਹੈ। ਨੰਬਰ 16, ਆਪਣੇ ਘਰ ਵਿੱਚ ਸ਼ੂਗਰ ਦੀ ਮਾਤਰਾ ਨੂੰ ਬਿਲਕੁਲ ਘੱਟ ਕਰ ਦੇਵੋ, ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ। ਨੰਬਰ 17, ਰਾਤ ਨੂੰ ਸੌਣ ਤੋਂ ਪਹਿਲਾਂ ਬੁਰਸ਼ ਜ਼ਰੂਰ ਕਰੋ ਤੇ ਨਾਲ ਹੀ ਮਿੱਠੀਆਂ ਚੀਜ਼ਾਂ ਰਾਤ ਦੇ ਸਮੇਂ ਭੁੱਲ ਕੇ ਵੀ ਨਾ ਖਾਓ, ਜੇਕਰ ਤੁਸੀਂ ਆਪਣੇ ਦੰਦਾਂ ਨੂੰ ਪੂਰੀ ਜ਼ਿੰਦਗੀ ਸਿਹਤਮੰਦ ਰੱਖਣਾ ਚਾਹੁੰਦੇ ਹੋ। ਨੰਬਰ 18, ਜਦੋਂ ਵੀ ਤੁਸੀਂ ਰਾਤ ਦਾ ਖਾਣਾ ਖਾਂਦੇ ਹੋ ਤਾਂ ਉਸ ਵਿੱਚ ਪੱਤੇਦਾਰ ਸਬਜ਼ੀਆਂ ਦੀ ਮਾਤਰਾ ਘੱਟ ਰੱਖੋ। ਰਾਤ ਦੇ ਸਮੇਂ ਇਹਨਾਂ ਦਾ ਸੇਵਨ ਘੱਟ ਕਰਨਾ ਚਾਹੀਦਾ ਹੈ। ਨੰਬਰ 19, ਖੁੰਬਾਂ ਵਿੱਚ ਫੋਲਿਕ ਐਸਿਡ ਦੀ ਤੇ ਆਇਰਨ ਦੀ ਮਾਤਰਾ ਪਾਈ ਜਾਂਦੀ ਹੈ ਤੇ ਹੀਮੋਗਲੋਬਿਨ ਦੇ ਪੱਧਰ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਨੰਬਰ 20, ਜੇਕਰ ਤੁਸੀਂ ਗੋਭੀ ਦਾ ਸਹੀ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਇਸ ਦਾ ਸੇਵਨ ਨਵੰਬਰ ਤੋਂ ਫਰਵਰੀ ਦੇ ਮਹੀਨੇ ਤੱਕ ਹੀ ਕਰੋ, ਕਿਉਂਕਿ ਇਸ ਨੂੰ ਖਾਣ ਦਾ ਸਹੀ ਸਮਾਂ ਇਹੀ ਹੈ। ਪਰ ਜੇਕਰ ਤੁਸੀਂ ਕਿਸੇ ਹੋਰ ਮਹੀਨੇ ਇਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਫਾਇਦੇ ਦੀ ਬਜਾਏ ਸਰੀਰ ਨੂੰ ਨੁਕਸਾਨ ਹੀ ਪਹੁੰਚਦੇ ਹਨ। ਨੰਬਰ 21, ਜੇਕਰ ਬੱਚੇ ਨੂੰ ਭੁੱਖ ਨਹੀਂ ਲੱਗਦੀ ਤਾਂ ਉਸ ਨੂੰ 50 ਗ੍ਰਾਮ ਅਨਾਰ ਦਾ ਜੂਸ ਤੇ ਇੱਕ ਚੁਟਕੀ ਕਾਲਾ ਨਮਕ ਮਿਕਸ ਕਰਕੇ ਸਵੇਰੇ ਸ਼ਾਮ ਦੇਵੋ, ਇਸ ਨਾਲ ਭੁੱਖ ਲੱਗਣ ਲੱਗ ਜਾਵੇਗੀ। ਨੰਬਰ 22, ਤਿਲਾਂ ਨੂੰ ਖਾਣਾ ਖਾਣ ਤੋਂ ਪਹਿਲਾਂ ਜੇਕਰ ਤੁਸੀਂ ਚਬਾ ਲੈਂਦੇ ਹੋ ਤਾਂ ਇਸ ਨਾਲ ਇੱਕ ਤਾਂ ਭੁੱਖ ਲੱਗਣ ਲੱਗ ਜਾਂਦੀ ਹੈ ਤੇ ਨਾਲ ਹੀ ਕੈਲਸ਼ੀਅਮ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ। ਨੰਬਰ 23, ਜੇਕਰ ਤੁਸੀਂ ਰੋਜ਼ਾਨਾ ਆਪਣੇ ਬੱਚੇ ਨੂੰ ਕਿਸ਼ਮਿਸ਼ ਖਾਣ ਲਈ ਦਿੰਦੇ ਹੋ ਤਾਂ ਇਸ ਨਾਲ ਬੱਚੇ ਦਾ ਦਿਮਾਗ ਬਹੁਤ ਤੇਜ਼ ਕੰਮ ਕਰਨ ਲੱਗ ਜਾਂਦਾ ਹੈ ਤੇ ਨਾਲ ਹੀ ਉਹ ਸਰੀਰਕ ਅਤੇ ਮਾਨਸਿਕ ਪੱਖੋਂ ਵੀ ਤੰਦਰੁਸਤ ਮਹਿਸੂਸ ਕਰਦਾ ਹੈ। ਨੰਬਰ 24, ਜੇਕਰ ਕਿਸੇ ਨੂੰ ਹਕਲਾਉਣ ਦੀ ਸਮੱਸਿਆ ਹੈ ਜਾਂ ਉਹ ਤੁਤਲਾ ਬੋਲ ਰਿਹਾ ਹੈ ਤਾਂ ਤੇਜ਼ ਪੱਤਾ ਉਸ ਦੀ ਜੀਭ ਦੇ ਥੱਲੇ ਰੱਖਿਓ ਤੇ ਉਸ ਨੂੰ ਚੂਸੇ, ਇਸ ਨਾਲ ਲਾਭ ਮਿਲੇਗਾ। ਨੰਬਰ 25, ਬਬੂਲ ਦੀ ਫਲੀ ਦਾ ਚੂਰਨ ਜੇਕਰ ਤੁਸੀਂ ਇੱਕ ਹਫ਼ਤੇ ਤੱਕ ਸ਼ਹਿਦ ਵਿੱਚ ਮਿਕਸ ਕਰਕੇ ਲੈ ਲੈਂਦੇ ਹੋ ਤਾਂ ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਟੁੱਟੀਆਂ ਹੱਡੀਆਂ ਵੀ ਜੁੜ ਜਾਂਦੀਆਂ ਹਨ। ਨੰਬਰ 26, ਸੌਣ ਤੋਂ ਪਹਿਲਾਂ ਤੇ ਉੱਠਣ ਤੋਂ ਬਾਅਦ ਪਾਣੀ ਪੀਣ ਨਾਲ ਇੱਕ ਤਾਂ ਪਾਣੀ ਦੀ ਕਮੀ ਪੂਰੀ ਹੁੰਦੀ ਹੈ ਤੇ ਨਾਲ ਹੀ ਯਾਦ ਸ਼ਕਤੀ ਵੀ ਤੇਜ਼ ਹੁੰਦੀ ਹੈ। ਨੰਬਰ 27, ਜੇਕਰ ਕਾਜੂ ਖਾਣ ਸਮੇਂ ਉਹ ਦੰਦਾਂ ਨੂੰ ਚਿਪਕ ਜਾਵੇ ਤਾਂ ਸਮਝ ਲਓ ਕਿ ਉਹ ਨਕਲੀ ਹੈ, ਪਰ ਜੇਕਰ ਨਾ ਚਿਪਕੇ ਤਾਂ ਸਮਝੋ ਕਿ ਉਹ ਅਸਲੀ ਹੈ।
ਨੰਬਰ 28, ਜੇਕਰ ਬਲੱਡ ਪ੍ਰੈਸ਼ਰ ਵੱਧ ਜਾਵੇ ਤਾਂ ਚੁਕੰਦਰ ਦਾ ਜੂਸ ਪੀ ਲਓ। ਜੇਕਰ ਯੂਰਿਕ ਐਸਿਡ ਵੱਧ ਜਾਵੇ ਤਾਂ ਨਿੰਬੂ ਪਾਣੀ ਪੀ ਲਓ। ਜੇਕਰ ਕੋਲੈਸਟਰੋਲ ਵੱਧ ਜਾਵੇ ਤਾਂ ਆਮਲਾ ਕੱਕੜੀ ਦਾ ਜੂਸ ਪੀ ਲਓ। ਨੰਬਰ 29, ਦਹੀਂ ਵਿੱਚ ਚੌਲ ਦੇ ਦਾਣੇ ਜਿੰਨਾ ਚੂਨਾ ਪਾ ਕੇ ਜੇਕਰ ਤੁਸੀਂ ਖਾਂਦੇ ਹੋ ਤਾਂ ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਹੈ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ 30, ਜੇਕਰ ਜ਼ੁਕਾਮ ਹੋ ਜਾਵੇ ਤਾਂ ਆਪਣੇ ਨੱਕ ਦੇ ਦੋਨੋਂ ਸਾਈਡ ਉਂਗਲਾਂ ਨਾਲ ਪ੍ਰੈਸ ਕਰੋ ਨੀਚੇ ਵਾਲੇ ਪਾਸੇ, ਇਸ ਨਾਲ ਜ਼ੁਕਾਮ ਤੋਂ ਆਰਾਮ ਮਿਲੇਗਾ। ਨੰਬਰ 31, ਜੇਕਰ ਤੁਸੀਂ ਚਿੜਚਿੜਾਪਨ ਬਹੁਤ ਮਹਿਸੂਸ ਕਰਦੇ ਹੋ ਤਾਂ ਰੋਜ਼ਾਨਾ 2 ਤੋਂ 3 ਕਾਜੂ ਦਾ ਸੇਵਨ ਕਰੋ, ਇਸ ਨਾਲ ਫਾਇਦਾ ਮਿਲੇਗਾ। ਨੰਬਰ 32, ਜੇਕਰ ਨੱਕ ਵਿੱਚ ਕੀੜਾ ਚਲਾ ਜਾਵੇ ਤਾਂ ਗੁਲਾਬ ਦੇ ਅਰਕ ਦੀਆਂ 2 ਬੂੰਦਾਂ ਪਾ ਲਓ, ਇਸ ਨਾਲ ਤੁਰੰਤ ਉਹ ਬਾਹਰ ਨਿਕਲ ਜਾਵੇਗਾ। ਨੰਬਰ 33, ਜੇਕਰ ਤੁਸੀਂ ਸਿਰ ਉੱਪਰ ਬਦਾਮ ਦਾ ਤੇਲ ਲਗਾ ਲੈਂਦੇ ਹੋ ਤਾਂ ਇਸ ਨਾਲ ਦਿਮਾਗ ਤੇਜ਼ ਹੁੰਦਾ ਹੈ, ਨਾਲ ਹੀ ਸਰੀਰ ਤੇ ਸਿਰ ਦੀ ਸ਼ਕਤੀ ਵੀ ਵੱਧਦੀ ਹੈ। ਨੰਬਰ 34, ਇਲਾਇਚੀ ਖਾਣ ਨਾਲ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ ਤੇ ਨਾਲ ਹੀ ਅੰਦਰੂਨੀ ਕਮਜ਼ੋਰੀ ਵੀ ਦੂਰ ਹੁੰਦੀ ਹੈ, ਕਿਉਂਕਿ ਇਸ ਵਿੱਚ ਐਂਟੀ ਬੈਕਟੀਰੀਅਲ ਵੀ ਹੁੰਦਾ ਹੈ ਜੋ ਦੰਦਾਂ ਨੂੰ ਕੀੜਾ ਲੱਗਣ ਤੋਂ ਵੀ ਬਚਾਉਂਦਾ ਹੈ। ਨੰਬਰ 35, ਜਿਹੜੀਆਂ ਔਰਤਾਂ ਖੂਬਸੂਰਤ ਦਿਖਣਾ ਚਾਹੁੰਦੀਆਂ ਹਨ, ਉਹਨਾਂ ਨੂੰ ਸਵੇਰੇ ਖਾਲੀ ਪੇਟ ਦੁੱਧ ਵਿੱਚ ਸੇਬ ਮਿਲਾ ਕੇ ਖਾਣਾ ਚਾਹੀਦਾ ਹੈ। ਨੰਬਰ 36, ਜੇਕਰ ਤੁਸੀਂ ਯੂਰਿਕ ਐਸਿਡ ਨੂੰ ਕੰਟਰੋਲ ਵਿੱਚ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਇਹ ਡਰਿੰਕ ਜ਼ਰੂਰ ਪੀਵੋ। ਇਸ ਨੂੰ ਬਣਾਉਣ ਲਈ ਪੰਜ ਚੀਜ਼ਾਂ ਦਾ ਇਸਤੇਮਾਲ ਕਰੋ। ਪਹਿਲਾਂ ਅੱਧਾ ਚਮਚ ਹਲਦੀ ਪਾਊਡਰ, 1 ਟੀ ਚਮਚ ਧਨੀਏ ਦੇ ਬੀਜ, ਅੱਧਾ ਚਮਚ ਜੀਰਾ, ਅੱਧਾ ਚਮਚ ਮੇਥੀ ਦੇ ਬੀਜ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਫਿਰ 2 ਕੱਪ ਪਾਣੀ ਨੂੰ ਉਬਾਲ ਲਓ। ਫਿਰ ਇਸ ਵਿੱਚ ਸਾਰੇ ਇਹ ਪਾ ਦਿਓ। ਮੇਥੀ ਦਾਣਾ ਰਾਤ ਦਾ ਭਿੱਜਿਆ ਹੋਇਆ ਹੋਣਾ ਚਾਹੀਦਾ ਹੈ ਤੇ ਫਿਰ ਇਸ ਪਾਣੀ ਨੂੰ 10 ਮਿੰਟ ਉਬਾਲੋ ਤੇ ਫਿਰ ਚੁਟਕੀ ਮਿਰਚ ਦੀ ਪਾ ਦਿਓ। ਫਿਰ ਛਾਣ ਕੇ ਪੀ ਲਓ। ਰੋਜ਼ਾਨਾ ਇਸ ਦਾ ਇਸਤੇਮਾਲ ਖਾਲੀ ਪੇਟ ਕਰੋ। ਜੇਕਰ ਤੁਸੀਂ ਆਪਣਾ ਸਵਾਦ ਵਧਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਸ਼ਹਿਦ ਅਤੇ ਨਿੰਬੂ ਵੀ ਮਿਕਸ ਕਰ ਸਕਦੇ ਹੋ। ਇਸ ਨੂੰ ਤੁਸੀਂ 4 ਤੋਂ 6 ਹਫ਼ਤਿਆਂ ਲਈ ਲੈ ਸਕਦੇ ਹੋ, ਫਿਰ ਕੁਝ ਸਮੇਂ ਦਾ ਗੈਪ ਪਾ ਕੇ ਦੁਬਾਰਾ ਤੋਂ ਲੈ ਸਕਦੇ ਹੋ। ਨੰਬਰ 37, ਜੇਕਰ ਤੁਹਾਨੂੰ ਕਮਜ਼ੋਰੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ ਜਾਂ ਫਿਰ ਸਰੀਰ ਅੰਦਰ ਤਾਕਤ ਦੀ ਕਮੀ ਜਾਂ ਖੂਨ ਦੀ ਕਮੀ ਹੈ ਤਾਂ ਤੁਸੀਂ ਰੋਜ਼ਾਨਾ ਭੁੰਨੇ ਹੋਏ ਚਣਿਆਂ ਨਾਲ ਗੁੜ ਦਾ ਸੇਵਨ ਕਰ ਸਕਦੇ ਹੋ। ਨੰਬਰ 38, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਧੁੱਪ ਸੇਕਦੇ ਹੋ ਤਾਂ ਤੁਹਾਡੇ ਸਰੀਰ ਅੰਦਰ ਵਿਟਾਮਿਨ ਡੀ ਦੀ ਕਮੀ ਪੂਰੀ ਹੋ ਸਕਦੀ ਹੈ। ਨਾਲ ਹੀ ਸਵੇਰੇ 15 ਮਿੰਟ ਹਰੇ ਘਾਹ ਉੱਪਰ ਨੰਗੇ ਪੈਰ ਚੱਲਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ, ਨਾਲ ਹੀ ਸਰੀਰ ਪੂਰਾ ਦਿਨ ਐਨਰਜੀ ਨਾਲ ਭਰ ਜਾਂਦਾ ਹੈ। ਨੰਬਰ 39, ਲੀਵਰ ਨੂੰ ਸਭ ਤੋਂ ਜ਼ਿਆਦਾ ਇਹ ਚੀਜ਼ਾਂ ਨੁਕਸਾਨ ਕਰਦੀਆਂ ਹਨ। ਪਹਿਲਾਂ, ਜਦੋਂ ਅਸੀਂ ਕਿਸੇ ਫਾਸਟ ਫੂਡ ਨਾਲ ਚਟਨੀ ਦਾ ਇਸਤੇਮਾਲ ਕਰਦੇ ਹਾਂ, ਕਿਉਂਕਿ ਚਟਨੀ ਵਿੱਚ ਇੱਕ ਰੰਗ ਪਾਇਆ ਜਾਂਦਾ, ਦੂਸਰਾ ਸਵਾਦ ਦੇਣ ਦੇ ਲਈ ਤੇਜ਼ਾਬ ਵੀ ਵਰਤਿਆ ਜਾਂਦਾ ਹੈ, ਦੂਸਰੇ ਮਸਾਲੇ ਜੋ ਅਸੀਂ ਬਾਹਰੋਂ ਲਿਆ ਕੇ ਆਪਣੀਆਂ ਦਾਲਾਂ ਸਬਜ਼ੀਆਂ ਵਿੱਚ ਪਾਉਂਦੇ ਹਾਂ। ਨੰਬਰ 40, ਜੇਕਰ ਤੁਸੀਂ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਇਹ ਤਿੰਨ ਚੀਜ਼ਾਂ ਖਾ ਲੈਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਸਲਗਮ, ਗਾਜਰ ਤੇ ਮੂਲੀ, ਇਹਨਾਂ ਦਾ ਇੱਕ ਕਟੋਰਾ ਰੋਜ਼ਾਨਾ ਖਾਣ ਨਾਲ ਲਾਭ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।